ਦੋਸ਼ੀ ਫੜਿਆ ਹੈ ਕੀ ਕਹਿੰਦਾ ਵਗੈਰਾ ਮਾਨ ਜੋ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਪੁੱਲਰ ਆਈਪੀਐਸ ਏਡੀਸੀਪੀ ਪ੍ਰਪ ਜੋ ਸਿੰਘ ਜੀ ਵਿਰਕ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਮੰਗਰਲੇ ਸਮੇਂ ਤੋਂ ਜਿਹੜੇ ਲੁੱਟਖੋ ਕਰਨ ਵਾਲੇ ਆ ਡਰੱਗ ਵੇਚਣ ਵਾਲੇ ਆ ਇਹਨਾਂ ਦੇ ਖਿਲਾਫ ਜਿਹੜੀ ਆ ਸਾਡੇ ਥਾਣੇ ਵੱਲੋਂ ਮੈਂ ਮਿੱਢੀ ਗਈ ਆ ਜਿਹਦੇ ਕਿ ਕਾਫੀ ਰਿਕਵਰੀਆਂ ਅਸੀਂ ਪਿਛਲੇ ਸਮੇਂ ਦੌਰਾਨ ਕੀਤੀਆਂ ਤੇ ਹੁਣ ਵੀ ਇਹ ਜਿਹੜਾ ਇੱਕ ਪੀਓਸੀ ਮਤਲਬ ਇਹ ਇਹਦਾ ਨਾਮ ਸੋਨੂ ਸੂਰਾ ਵਾਲਾ ਮਾਸਟਰਮਾਈਂਡ ਸੀ ਇਹ ਜਿਹੜਾ ਇੱਕ ਮੁਕਦਮਾ ਸੁਖਵੰਤ ਸਿੰਘ ਪੁੱਤਰ ਸੰਤੋਖ ਸਿੰਘ ਇਹ ਗਲੀ ਮਲਾਪ ਵਾਲੀ ਜਿਹੜਾ ਕਨੂਪੁਰ ਕਾਲੇ ਦਾ ਉਹਨੇ ਦਰਜ ਰਿਸਟਰ ਕਰਾਇਆ ਸੀ ਉਹਨੂੰ ਇਹਦੇ ਸਾਥੀਆਂ ਨੇ ਜਿਹੜਾ ਮਤਲਬ ਵਜਿੰਦਰ ਕੁਮਾਰ ਤੇ ਹੋਰ ਵੀ ਦੋਸ਼ੀਆਂ ਨੇ ਜਿਹੜੀਆਂ ਸੱਟਾਂ ਲਾਈਆਂ ਸੀ ਤੇ ਉਹਦੇ ਵਿੱਚ ਅਸੀਂ ਦੋ ਦੋਸ਼ੀਆਂ ਨੂੰ ਜਿਹੜਾ ਤਿੰਨਾਂ ਨੂੰ ਪਹਿਲਾਂ ਹੀ ਗ੍ਰਿਫਤਾਰ ਕਰ ਚੁੱਕੇ ਹਾਂ ਮਤਲਬ 26 ਦਾ 23 ਨੂੰ ਵਜਿੰਦਰ ਸਿੰਘ ਦੇ ਰਾਜਵੀਰ ਕੌਰ ਨੂੰ ਮੈਂ ਸਬਜਾਬਤਾ ਗ੍ਰਿਫਤਾਰ ਕੀਤਾ ਸੀ ਤੇ ਇਹ ਜਿਹੜਾ ਸੋਨੂੰ ਸੂਰਾ ਵਾਲੇ ਦੇ ਨਾਂ ਤੇ ਮਸ਼ਹੂਰ ਹੈ ਇਹ ਡਰੱਗ ਦਾ ਧੰਦਾ ਵੀ ਕਰਦਾ ਰਿਹਾ ਤੇ ਇਹਨੂੰ ਕੱਲ ਜਿਹੜਾ ਅਸੀੰਕ ਨੂੰ ਪੁਰਕਾ ਵਾਲੇ ਤੋਂ ਮੁਕੱਦਮਾ ਨੰਬਰ 228 251023 ਜੁਰਮ 452 295 323 148 190 ਦੇ ਤਹਿਤ ਜਿਹੜਾ ਗ੍ਰਿਫਤਾਰ ਕੀਤਾ ਸਰ ਇਹਦੇ ਉੱਪਰ ਪਹਿਲੇ ਵੀ ਪਰਚੇ ਗਏ ਤਾਂ ਇਹਦੇ ਤੇ 7 ਮੁਕੱਦਮੇ ਟੋਟਲ ਦਰਜ ਨੇ ਜਿਨ੍ਹਾਂ ਚੋਂ 5 5 ਐਨਡੀਪੀਐਸ ਅਗਰ ਦੇ ਮੁਕੱਦਮੇ ਦਰਜ ਨੇ ਤੇ ਇਹ ਕੋਸ਼ ਲੜਾਈਆਂ ਝਗੜੇ ਜਾਂਦੇ ਆ ਤੇ ਹੁਣ ਇੱਕ ਮੁਕੱਦਮਾ ਜਿਹੜਾ ਸਾਡਾ ਹੈਗਾ 53 ਨੰਬਰ 16 ਦਾ 363 ਸ਼ਹਿਰ ਦਾ ਉਹਦੇ ਵਿੱਚ ਇਹ ਪਘੋੜਾ ਸੀ ਪੀਓ ਸੀ ਉਹਦੇ ਚ ਵੀ ਅਸੀਂ ਇਹਨੂੰ ਅਰੈਸਟ ਕੀਤਾ ਦੋ ਮੁਕਦਮਿਆਂ ਦੇ ਵਿੱਚ ਅਸੀਂ ਇਹਨੂੰ ਗ੍ਰਿਫਤਾਰ ਕੀਤਾ ਤੇ ਇਹਨੂੰ ਪੇਸ਼ ਅਦਾਲਤ ਕਰਕੇ ਇਹਦਾ ਪੁਲਿਸ ਰਿਮਾਂਡ ਜਿਹੜਾ ਹਾਸਲ ਕਰਾਂ ਨਸ਼ੇ ਦਾ ਵੀ ਆਦੀ ਹੈ ਨਸ਼ੇ ਦਾ ਆਦੀ ਹੈ ਵਾਰਦਾਤ ਦੇ ਵਿੱਚ ਵਰਤਿਆ ਜਿਹੜਾ ਦਾਤਰ ਸੀ ਉਹ ਵੀ ਅਸੀਂ ਇਹਨ ਤੋਂ ਬਰਾਮਦ ਕੀਤਾ ਇਹ ਵਾਰਦਾਤ ਇਕੱਲਾ ਹੀ ਕਰਦਾ ਹੈ ਕਿ ਹੋਰ ਵੀ ਲੋਕ ਰਣਾ ਚਾਹੁੰਦੇ ਇਹਦੇ ਨਾਲ ਹੋਰ ਵੀ ਜਿਹੜੇ ਸ਼ਾਮਲ ਸੀ ਉਹਨਾਂ ਨੂੰ ਪਹਿਲਾਂ ਹੀ ਗ੍ਰਿਫਤਾਰ ਕਰ ਚੁੱਕੇ ਆਂ ਕਿਉਂਕਿ ਇਹ ਡਰਗ ਦਾ ਧੰਦਾ ਕਰਦਾ ਹੁਣ ਕਰਕੇ ਜਿਹੜੇ ਲੋਕ ਵਿਰੋਧ ਕਰਦੇ ਸੀ ਇਸ ਗੱਲ ਦਾ ਕਮੇਟੀ ਵਾਲਿਆਂ ਦੇ ਨੇਮ ਲਾ ਕੀਤਾ ਸੀ ਜਿਹੜਾ ਕਿ ਇਹ ਮਾਸਟਰਮਾਈਂਡ ਆ ਇਹਨੂੰ ਅਸੀਂ ਗ੍ਰਿਫਤਾਰ ਕੀਤਾ ਜਿਹੜੇ ਇਹੋ ਜੇ ਕੰਮ ਕਰਦੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹਾਂ ਅਸੀਂ ਜਿਹੜਾ ਵਾ ਅਸੀਂ ਇਹੋ ਹੀ ਮੈਸੇਜ ਦੇਣਾ ਚਾਹੁੰਦੇ ਆਂ ਵੀ ਇਹਨਾਂ ਨੂੰ ਗਲਤ ਕੰਮ ਜਿਹੜਾ ਵਾ ਛੱਡ ਦੇਣਾ ਚਾਹੀਦਾ ਵਾ ਨਸ਼ੇ ਵੇਚ ਨਾਲ ਜਿਹੜੇ ਦੂਜੇ ਬੱਚਿਆਂ ਦੀ ਜ਼ਿੰਦਗੀ ਲਾਈਫ ਬਰਬਾਦ ਹੋ ਰਹੀ ਹੈ ਮਤਲਬ ਇਹਨਾਂ ਨੂੰ ਇਹ ਰਸਤਾ ਜਿਹੜਾ ਇਹ ਛੱਡਣਾ ਚਾਹੀਦਾ ਤੇ ਆਪਣੀ ਮਿਹਨਤ ਕਰਨੀ ਚਾਹੀਦੀ ਹੈ